ਸ੍ਰੀ ਅਕਾਲ ਜੀ, ਤੁਹਾਡੀ ਕਚਹਿਰੀ ਨਵਾਂ ਬਲੌਗ ਲੈ ਕੇ ਹਾਜ਼ਰ ਹਾਂ। ਅੱਜ ਸ੍ਰੀ ਗੁਰੂ ਰਵਿਦਾਸ ਭਗਤ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਮਾਨੂਪੁਰ ਨਗਰ ਵੱਲੋਂ, ਨਿਵਾਸੀਆਂ ਵੱਲੋਂ ਨਗਰ ਕੀਰਤਨ ਸਜਾਇਆ ਗਿਆ ਤੇ ਹੁਣ ਥੋੜ੍ਹੀ ਦੇਰ 'ਚ ਨਗਰ ਕੀਰਤਨ ਪੱਕੇ ਪਾਸੇ ਗੁਰੂ ਘਰ ਵੱਲ ਨੂੰ ਪਹੁੰਚਣ ਵਾਲਾ। ਉਹ ਦੇਖੋ। ਸੰਗਤ ਆ ਰਹੀ ਹੈ। ਇੱਧਰੋਂ ਆ ਰਿਹਾ ਤੇ ਇੱਧਰ ਪੱਕੇ ਪਾਸੇ ਗੁਰਦੁਆਰਾ ਸਾਹਿਬ ਵੱਲ ਨੂੰ ਜਾਊਗਾ। ਵਧੀਆ ਜੀ ਵਧੀਆ, ਤੁਸੀਂ ਸੁਣਾਓ? ਕਾਇਮ ਨੇ ਸਿਹਤਾਂ? ਹਾਂ ਹਾਂ।
ਆਹ ਦੇਖੋ ਜੀ।
ਇੱਕ ਬੰਬ ਕਹਿ ਤੂੜੀ ਦੀ ਟਰਾਲੀ ਗੱਭੇ ਰੱਖ ਕੇ ਚਲਾ ਦਿਓ। ਸੰਗਤ ਆ ਰਹੀ ਹੈ। ਮਾਨੂਪੁਰ ਨਗਰ ਵੱਲੋਂ ਸ੍ਰੀ ਗੁਰੂ ਰਵਿਦਾਸ ਭਗਤ ਜੀ ਦੇ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਨਗਰ ਕੀਰਤਨ ਛੋਟੇ ਮਾਨੂਪੁਰ ਤੋਂ ਹੁੰਦਾ ਹੋਇਆ, ਮਾਜਰਾ ਵੀ ਕਹਿ ਦਿੰਦੇ ਹਾਂ ਅਸੀਂ, ਵੱਡੇ ਮਾਨੂਪੁਰ ਵੱਲ ਨੂੰ, ਪੱਕੇ ਪਾਸੇ ਗੁਰੂ ਘਰ ਵੱਲ ਆ ਰਿਹਾ। ਕੀ ਹਾਲ ਨੇ? ਹੋਰ ਦਿਵਿਆ?
ਠੀਕ ਹੈ।
ਵਧੀਆ ਜੀ, ਵਧੀਆ, ਤੁਸੀਂ ਸੁਣਾਓ? ਐਨ ਵਧੀਆ। ਹੋਰ ਸ਼ਿੰਗਾਰੇ? ਠੀਕ ਆ ਜੀ, ਠੀਕ ਆ। ਕੀ ਹਾਲ ਨੇ ਕਮਲ? ਠੀਕ ਆ, ਵਧੀਆ, ਵਧੀਆ।
ਹੈ ਮਾਂ?
ਹਾਂ, ਹਾਂ, ਵਧੀਆ।
ਹੱਤੀ ਆਏ ਮਾਂ।
ਸੰਗਤਾਂ ਖੜੀਆਂ ਦਰਸ਼ਨ ਕਰਨ ਨੂੰ। ਸੰਗਤਾਂ ਦਰਸ਼ਨ ਕਰਨ ਨੂੰ ਖੜੀਆਂ ਨੇ। ਕੀ ਹਾਲ ਨੇ? ਬਸ ਵਧੀਆ ਜੀ, ਤੁਸੀਂ ਸੁਣਾਓ?
ਵਧੀਆ ਜੀ, ਵਧੀਆ ਜੀ। ਉਹ ਭਾਈ ਹੁਣ ਉਹ
ਆਹ ਦੇਖੋ, ਉਹੀ ਬਣਨ ਲੱਗੀ ਆ।
ਘੈਂਟ ਜੀ ਬਣਾਈ।
ਕੋਈ ਨਾ, ਆ ਜਾਣਾ ਉਰੇ ਹੀ।
ਨਹੀਂ, ਫਿਰ ਛੋਟੀ ਬਣ ਜੂ ਤੇਰੀ।
ਵੱਡੀ ਉਹ ਬਣਾਉਣੀ ਆ।
ਹਾਥੀ ਉੱਪਰ ਰਵਿਦਾਸ ਮਹਾਰਾਜ ਨੂੰ ਉੱਪਰ ਬਿਠਾ ਲਿਆ। ਉਸ ਵੇਲੇ ਸ਼ਬਦ ਉਚਾਰਨ ਕੀਤਾ, ਕੌਣ ਕਰੇ,
ਕੌਣ ਕਰੇ ਲਾਲ ਤੁਝ ਬਿਨ ਕੌਣ ਕਰੇ, ਕੌਣ ਕਰੇ ਐਸੀ ਐਸੀ ਲਾਲ ਤੁਝ ਬਿਨ ਕੌਣ ਕਰੇ।
ਕੌਣ ਕਰੇ ਐਸੀ ਐਸੀ ਲਾਲ ਤੁਝ ਬਿਨ ਕੌਣ ਕਰੇ, ਕੌਣ ਕਰੇ ਐਸੀ ਐਸੀ ਲਾਲ ਤੁਝ ਬਿਨ ਕੌਣ ਕਰੇ।
ਕੌਣ ਕਰੇ ਐਸੀ ਐਸੀ ਲਾਲ ਤੁਝ ਬਿਨ ਕੌਣ ਕਰੇ, ਕੌਣ ਕਰੇ ਐਸੀ ਐਸੀ ਲਾਲ ਤੁਝ ਬਿਨ ਕੌਣ ਕਰੇ।
ਐਸੀ ਐਸੀ ਲਾਲ ਬਿਨ ਕੌਣ ਕਰੇ, ਕੌਣ ਕਰੇ ਐਸੀ ਐਸੀ ਲਾਲ ਬਿਨ ਕੌਣ ਕਰੇ, ਕੌਣ ਕਰੇ, ਕੌਣ ਕਰੇ, ਕੌਣ ਕਰੇ ਪਿਆਰਿਓ, ਕੌਣ ਕਰੇ, ਕੌਣ ਕਰੇ, ਕੌਣ ਕਰੇ ਐਸੀ ਐਸੀ ਲਾਲ ਤੁਝ ਬਿਨ ਕੌਣ ਕਰੇ।
ਗਰੀਬ ਨਵਾਜ, ਗਰੀਬ ਨਵਾਜ ਗੁਸਈਆ ਮੇਰਾ, ਗਰੀਬ ਨਵਾਜ ਗੁਸਈਆ ਮੇਰਾ।
ਨਵਾਜ ਗੁਸਈਆ ਮੇਰਾ, ਗਰੀਬ ਨਵਾਜ ਗੁਸਾਈਆਂ ਮੇਰਾ, ਸਾਈਆਂ ਮੇਰਾ, ਗਰੀਬ ਨਵਾਜ ਗੁਸਾਈਆਂ ਮੇਰਾ।
ਮਾਥੇ ਛਤਰ ਧਰੇ, ਮਾਥੇ ਛਤਰ ਧਰੇ, ਮਾਥੇ
ਫਤਿਹ ਜੀ, ਫਤਿਹ।
ਮਾਥੇ ਛਤਰ ਧਰੇ।
ਮਿਲਦੇ ਆ ਜੀ ਅਗਲੇ ਵਲੌਗ 'ਚ।